ਅੰਮ੍ਰਿਤ ਸਕੀਮ ਤਹਿਤ ਵਾਟਰ ਸਪਲਾਈ ਵਿਭਾਗ ਪੰਜਾਬ ਵੱਲੋਂ ਗੁਰਾਇਆ ਦੇ ਵੱਖ-ਵੱਖ ਵਾਰਡਾਂ 'ਚ ਪੀਣ ਵਾਲੇ ਸ਼ੁੱਧ ਪਾਣੀ ਦੀ ਪਾਈਪਲਾਈਨ ਪਾਈ ਜਾ ਰਹੀ ਹੈ। ਇਸ ਕੰਮ ਦੀ ਸ਼ੁਰੂਆਤ ਸਿੱਖਿਆ ਬੋਰਡ ਪੰਜਾਬ ਦੇ ਵਾਈਸ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਗੁਰਾਇਆ ਸ਼ਹਿਰ ਅੰਦਰ ਵਿਕਾਸ ਦੇ ਕੰਮ ਵੱਡੀ ਪੱਧਰ ਤੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਸ਼ਹਿਰ ਗੁਰਾਇਆ ਦੇ ਵਾਸੀਆਂ ਨੂੰ ਪੀਣ ਵਾਲਾ ਸ਼ੁੱਧ ਅਤੇ ਸਾਫ਼ ਪਾਣੀ ਦੇਣ ਦੇ ਮਕਸਦ ਨਾਲ ਸ਼ਹਿਰ ਅੰਦਰ ਇੱਕ ਕਰੋੜ ਅਠਾਈ ਲੱਖ ਰੁਪਏ ਦੀ ਲਾਗਤ ਨਾਲ ਇਹ ਪਾਈਪਲਾਈਨ ਪਾਈ ਜਾ ਰਹੀ ਹੈ। ਉਹਨਾਂ ਅੱਗੇ ਕਿਹਾ ਕਿ ਸੀਵਰੇਜ ਟਰੀਟਮੈਂਟ ਪਲਾਂਟ ਵੀ ਜਲਦ ਹੀ ਚਲਾਇਆ ਜਾਵੇਗਾ, ਜਿਸ ਨਾਲ ਸ਼ਹਿਰ ਦੇ ਲੋਕਾਂ ਨੂੰ ਗੰਦੇ ਪਾਣੀ ਦੇ ਨਿਕਾਸ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲੇਗਾ। ਇਸ ਮੌਕੇ ਪਾਰਟੀ ਦੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਨੇ ਪੰਜਾਬ ਸਰਕਾਰ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਧੰਨਵਾਦ ਕੀਤਾ। ਇਸ ਮੌਕੇ ਵਾਟਰ ਸਪਲਾਈ ਵਿਭਾਗ ਦੇ XEN Arvind Mehta, SDO Arun Kalyan, market committee Goraya ਦੇ ਚੇਅਰਮੈਨ ਪ੍ਰਦੀਪ ਦੁੱਗਲ, ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਵਾਈਸ ਪ੍ਰਧਾਨ ਐਸਸੀ ਵਿੰਗ ਸੰਜੇ ਅਟਵਾਲ, ਹਰਮੇਸ਼ ਲਾਲ, ਸੰਜੀਵ ਕੰਡਾ, ਸੰਜੀਵ ਹੀਰ, ਗੁਰਵਿੰਦਰ ਨੌਰਾ ਤੋਂ ਇਲਾਵਾ ਪਾਰਟੀ ਦੇ ਹੋਰ ਆਗੂ ਅਤੇ ਵਰਕਰ ਵੀ ਮੌਜੂਦ ਸਨ।
ਅ, ਬੜੀ ਖੁਸ਼ੀ ਦਾ ਪਲ ਆ। ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਦਾ ਸ਼ਹਿਰ ਜਿਹੜਾ ਕਸਬਾ ਗੁਰਾਇਆ ਆ, ਇਹ ਗੁਰਾਇਆ ਕਸਬਾ ਜਿਹੜਾ ਪਿਛਲੇ ਸੱਤਰ ਪਝੱਤਰ ਸਾਲ ਤੋਂ, ਜੇ ਮੈਂ ਕਹਿ ਲਵਾਂ ਨਾ, ਅਣਗੌਲਿਆ ਸੀ ਹਰ ਸਹੂਲਤ ਤੋਂ। ਅੱਜ ਇੱਥੇ ਹੁਣ ਆਪਾਂ ਖੜ੍ਹੇ ਹੈਗੇ ਆ, ਇੱਥੇ ਜਿਹੜੇ ਵਸਿੰਦੇ ਨੇ, ਜਿਹੜੇ ਇਸ ਅ, ਵਾਰਡਾਂ ਦੇ ਵਸਨੀਕ ਨੇ, ਵਾਰਡ ਨੰਬਰ ਚਾਰ, ਵਾਰਡ ਨੰਬਰ ਪੰਜ ਦੇ, ਉਹਨਾਂ ਸਾਰਿਆਂ ਨੂੰ ਪੀਣ ਵਾਲੇ ਪਾਣੀ ਦੀ ਸਹੂਲਤ ਚਾਹੀਦੀ ਹੈ। ਕੋਈ ਵੀ ਵਾਟਰ ਸਪਲਾਈ ਦਾ ਜਿਹੜਾ ਇੱਥੇ ਪਾਈਪ ਨਹੀਂ ਸੀ ਪਿਆ ਹੈਗਾ। ਸੋ ਯਤਨ ਕੀਤਾ ਤੁਹਾਡੇ ਸਹਿਯੋਗ ਦੇ ਨਾਲ ਤਕਰੀਬਨ ਇੱਕ ਕਰੋੜ ਅਠਾਈ ਲੱਖ ਦੀ ਲਾਗਤ ਦੇ ਨਾਲ ਜਿਹੜੇ ਆ ਅਸੀਂ ਅੱਜ ਤਿੰਨ ਚਾਰ ਪ੍ਰੋਜੈਕਟ ਜਿਹੜੇ ਹੈਗੇ ਸ਼ੁਰੂ ਕਰਨ ਜਾ ਰਹੇ ਆ। ਉਹ ਵਾਟਰ ਸਪਲਾਈ ਦੇ ਪਾਈਪ ਪੈਣਗੇ ਇੱਥੇ, ਹਰ ਨਾਗਰਿਕ ਨੂੰ ਜਿਹੜਾ ਹੈਗਾ ਵਧੀਆ ਪੀਣ ਵਾਲਾ ਪਾਣੀ ਜਿਹੜਾ ਹੈਗਾ ਇੱਥੇ ਮੁਹੱਈਆ ਕਰਵਾਇਆ ਜਾਵੇਗਾ। ਔਰ ਇਹਦੇ ਦਿਲਬਾਗ ਕਲੋਨੀ ਦੇ ਵਿੱਚ ਵੀ ਹੈਗੇ ਆ, ਔਰ ਅ, ਨਾਲ ਰਾਮਗੜੀਆ ਮੁਹੱਲਾ ਵੀ ਆ, ਰਿਸ਼ੀ ਨਗਰ ਆ, ਰਣਵੀਰ ਨਗਰ ਆ ਅਤੇ ਬੱਸ ਸਟੈਂਡ ਦੇ ਨੇੜੇ ਜਿਹੜੇ ਹੈਗੇ ਆ, ਉਹ ਵੀ ਮਤਲਬ ਜਿਹੜੇ ਹੈਗਾ ਇਹਦੇ ਨਾਲ ਕਵਰ ਹੋਣਗੇ। ਚਾਰ ਪੰਜ ਪੁਆਇੰਟ ਆ ਐਸ ਡੀ ਓ ਸਾਹਿਬ, ਉਹ ਸਾਰੇ ਹੀ ਜਿਹੜੇ ਹੈਗੇ ਆ ਇਸ ਲਾਗਤ ਦੇ ਨਾਲ ਅਸੀਂ ਮੁਕੰਮਲ ਕਰਾਵਾਂਗੇ ਤਾਂ ਕਿ ਲੋਕਾਂ ਨੂੰ ਵਧੀਆ ਪੀਣ ਵਾਲਾ ਪਾਣੀ ਜਿਹੜਾ ਹੈਗਾ ਮੁਹੱਈਆ ਕਰਵਾਇਆ ਜਾ ਸਕੇ। ਸ਼ਹਿਰ ਗੁਰਾਇਆ ਦੇ ਵਿਕਾਸ ਦੇ ਕੰਮ ਜਿਹੜੇ ਕਿ ਤੁਸੀਂ ਦੇਖਿਆ ਵੀ ਪਿੱਛੇ ਵੀ ਕਾਫੀ ਹਨੇਰੀ ਵਾਂਗ ਚੱਲ ਰਹੇ ਨੇਗੇ, ਚਾਹੇ ਉਹ ਐਸ ਟੀ ਪੀ ਦਾ ਕੰਮ ਹੋਵੇ, ਸੀਵਰੇਜ ਟਰੀਟਮੈਂਟ ਪਲਾਂਟ ਦਾ ਜਿਹੜਾ ਕੰਮ ਹੈ ਉਹ ਵੀ ਬੜੇ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਹੈਗਾ।
ਉਹ ਜਿਹੜਾ ਹੈ ਪਹਿਲਾਂ ਕੁਝ ਜਿਹੜੀ ਉਹਦੀ ਸਪਲਾਈ ਜਿਹੜੀ ਹੈਗੀ ਆ, ਉਹ ਕਿਸੇ ਕਾਰਨਾਂ ਕਰਕੇ ਜਿਹੜਾ ਹੈਗਾ ਨਿਕਾਸੀ ਸਿਸਟਮ ਜਿਹੜਾ ਸੀਗਾ ਉਹ ਰੁਕਿਆ ਸੀਗਾ, ਕਿਉਂਕਿ ਸੀਵਰੇਜ ਜਿਹੜਾ ਸਾਰਾ ਬਲੋਕੇਜ ਸੀ, ਉਹ ਸਾਰਾ ਸੀਵਰੇਜ ਜਿਹੜਾ ਹੈਗਾ ਅਸੀਂ ਖੋਲ੍ਹ ਰਹੇ ਹਾਂ। ਸਾਰੀ ਟੀਮ ਲੱਗੀ ਹੈ ਦਿਨ ਰਾਤ। ਉਹ ਜਦੋਂ ਖੁੱਲ੍ਹ ਗਿਆ ਤਾਂ ਇੱਧਰ ਇੱਕ ਵੀ ਪਾਣੀ ਦੀ ਬੂੰਦ ਜਿਹੜੀ ਹੈਗੀ ਆ ਗਲੀਆਂ ਨਾਲੀਆਂ ਦੇ ਵਿੱਚ ਤੁਹਾਨੂੰ ਨਹੀਂ ਦਿਸੇਗੀ। ਸੋ ਜਿੱਥੇ ਵੀ ਕਿਤੇ ਗਲੀਆਂ ਨਾਲੀਆਂ ਦੇ ਵਿੱਚ ਕੋਈ ਇੰਟਰਲੋਕ ਦਾ ਕੰਮ ਆ ਜਾਂ ਕੋਈ ਹੋਰ ਵਿਕਾਸ ਦਾ ਕੰਮ ਆ, ਉਹ ਤੁਹਾਡੇ ਲਈ ਅਸੀਂ ਯਤਨਸ਼ੀਲ ਆ। ਪੂਰੀ ਸਮੁੱਚੀ ਟੀਮ ਆ, ਆ ਖੜ੍ਹੇ ਨੇ ਮੇਰੇ ਚੇਅਰਮੈਨ ਸਾਥੀ ਜਿਹੜੇ ਆ ਔਰ ਸਾਰੇ ਕੌਂਸਲਰ ਜਿਹੜੇ ਹੈਗੇ ਆ ਔਰ ਮੋਹਤਬਾਰ ਵਿਅਕਤੀ ਜਿਹੜੇ ਹੈਗੇ ਸਾਰੇ ਖੜ੍ਹੇ ਆ। ਅਸੀਂ ਹਰ ਵਕਤ ਜਿਹੜਾ ਹੈਗਾ ਤੁਹਾਡੇ ਨਾਲ ਜਿਹੜਾ ਹੈਗਾ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਵਿਕਾਸ ਦੇ ਕੰਮ ਦੇ ਵਿੱਚ ਅੱਗੇ ਆਵਾਂਗੇ। ਧੰਨਵਾਦ।
Sir, time bound time bound ਵੀ ਹੈਗਾ ਇਹਦਾ, ਕਦੋਂ ਤੱਕ ਕੰਪਲੀਟ ਹੋ ਜਾਏਗਾ?
ਇਹਦੇ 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 ਸਾਰੇ ਜਿਹੜੇ ਹੈਗੇ ਟੈਂਡਰ ਹੋ ਚੁੱਕੇ ਆ।
ਹਾਂਜੀ, ਛੇ ਮਹੀਨੇ ਦਾ ਟਾਈਮ ਹੈ।
ਇਹਦੇ ਬਿਲਕੁਲ ਇਹਦਾ ਮਤਲਬ ਜਿਹੜੇ ਹੈਗੇ ਆ ਕੰਮ ਜਿਹੜਾ ਹੈਗਾ ਸ਼ੁਰੂ ਕਰ ਦੇਣਾ ਹੈਗਾ।
ਛੇ ਮਹੀਨੇ 'ਚ
ਇਹ ਮੈਨੂੰ ਲੱਗਦਾ ਵੀ ਮਤਲਬ ਜਦੋਂ ਸਮਾਨ ਆ ਗਿਆ ਤਾਂ ਉਦੋਂ ਤੁਸੀਂ ਸ਼ੁਰੂ ਕਰਵਾ ਕੇ ਤੇ ਇਹਦਾ ਕੰਮ ਕਰ ਦੇਣਾ ਹੈਗਾ।
ਸ਼ੁਰੂ ਕਰ ਦੇਣਾ।
ਠੀਕ ਹੈ।
ਮੈਂ ਸੁਦੇਸ਼ ਕੁਮਾਰ ਬਿੱਲਾ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਗੁਰਾਇਆ। ਅੱਜ ਸਾਡੇ ਮਾਨਯੋਗ ਹਲਕੇ ਦੇ incharge principal Prem Kumar ji, vice chairman education board Punjab Goraya ਦੇ ਵਿੱਚ ਆਏ। ਅੱਜ ਉਹਨਾਂ ਨੇ ਸ਼ੁੱਧ ਪਾਣੀ, ਪੀਣ ਵਾਲਾ ਪਾਣੀ ਜਿਹੜਾ ਕਈ ਇਲਾਕਿਆਂ ਦੇ ਗੁਰਾਇਆਂ ਦੇ ਵਿੱਚ ਵਾਟਰ ਸਪਲਾਈ ਨਹੀਂ ਪਈ ਸੀ, ਅੱਜ ਉਹਨਾਂ ਦੇ ਸਦਕਾ, ਪ੍ਰਿੰਸੀਪਲ ਜੀ ਦੇ ਸਦਕਾ ਅੱਜ ਗੁਰਾਇਆਂ ਦੇ ਵਿੱਚ ਘੱਟੋ ਘੱਟ ਤਕਰੀਬਨ ਸਵਾ ਕਰੋੜ ਤੋਂ ਦੋ ਕਰੋੜ ਦੇ ਵਿੱਚ ਜਿਹੜੇ ਆ ਵਾਟਰ, ਸ਼ੁੱਧ ਪਾਣੀ ਪੀਣ ਵਾਲੇ ਦੇ ਉਦਘਾਟਨ ਕੀਤੇ ਗਏ। ਉਹਨਾਂ ਦੇ ਨਾਲ S D O water supply, XEN water supply ਮੌਜੂਦ ਸਨ। ਉਹ ਜਿਹੜਾ ਜਿਹੜਾ ਕੰਮ ਆ ਬਹੁਤ ਤੇਜ਼ੀ ਦੇ ਨਾਲ ਗੁਰਾਇਆਂ ਦੇ ਵਿੱਚ ਹੋਣ ਜਾ ਰਿਹਾ। ਉਹਨਾਂ ਨੇ ਅੱਜ ਇਹ ਵੀ ਦੱਸਿਆ ਕਿ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਐਸ ਟੀ ਪੀ ਸਾਡਾ ਤਕਰੀਬਨ ਤਕਰੀਬਨ ਸਾਡਾ ਨੜਿੰਨਵੇਂ ਪਰਸੈਂਟ ਚਾਲੂ ਆ ਔਰ ਸੀਵਰੇਜ ਬੋਰਡ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਇਸ ਨੂੰ ਇਸ ਮਹੀਨੇ ਦੇ ਵਿੱਚ ਅਸੀਂ ਚਾਲੂ ਕਰਕੇ ਸ਼ਹਿਰ ਨਿਵਾਸੀਆਂ ਨੂੰ ਇੱਕ ਤੋਹਫਾ ਦੇਣ ਜਾ ਰਹੇ ਹਾਂ। ਔਰ ਜਿਹੜੀ ਆਗਾਮੀ ਚੋਣਾਂ ਆ ਰਹੀਆਂ ਨੇ ਨਗਰ ਕੌਂਸਲ ਦੀਆਂ, ਉਹਦੇ ਵਿੱਚ ਵੀ ਅਸੀਂ ਸਾਡੀ ਜਿਹੜੀ ਪੂਰੀ ਟੀਮ ਆ ਜ਼ੋਰ ਸ਼ੋਰ ਦੇ ਨਾਲ ਲੱਗੀ ਹੋਈ ਆ ਔਰ ਤੇਰਾਂ ਤੇਰਾਂ ਵਾਰਡ ਜਿੱਤ ਕੇ ਅਸੀਂ ਗੁਰਾਇਆ ਨਿਵਾਸੀਆਂ ਨੂੰ ਪਹਿਲੀ ਵਾਰ ਇੱਕ ਤੋਹਫਾ ਦੇਣ ਜਾ ਰਹੇ ਹਾਂ। ਧੰਨਵਾਦ ਜੀ।